ਤੇ ਪਾਰ ਲਗਾਉਂਦੇ ਖਾਮਖਾਹ। ਸਾਡੇ ਸੰਤ, ਸੰਤ ਮਹਿੰਦਰ ਸਿੰਘ ਜੀ, ਜਿਨ੍ਹਾਂ ਦੇ ਸਦਕਾ ਸੰਗਤਾਂ ਦੇ ਦਰਸ਼ਨ ਕਰਨ ਦਾ ਹੁਣ ਸਬੱਬ ਬਣ ਗਿਆ, ਨਹੀਂ ਤੇ ਕਿੱਥੇ ਹਮ ਰੁਲਤੇ ਫਿਰਤੇ, ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਸੰਤਾਂ ਦੀ ਦਇਆ ਨਾਲ ਭਾਵੇਂ ਸਾਡਾ ਪਰਿਵਾਰ ਪਹਿਲਾਂ ਬੁੱਧੋਪੁਰ ਤੋਂ ਮਹਾਰਾਜ ਦੇ ਨਾਲ ਹੀ, ਪਰ ਸਾਨੂੰ ਜੋ ਇਹ ਜਾਗ ਲਗਾਈ ਨਾ, ਇਹ ਸੰਤਾਂ ਨੇ ਲਗਾਈ, ਅਸੀਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ। ਇਸ ਪਰਿਵਾਰ ਨੇ ਸੰਤਾਂ ਦੇ ਨਾਲ ਨਾਲ ਸਾਡੇ ਨਾਲ ਬੜੀ ਸਾਂਝ ਬਣਾਈ। ਸੋਨੂ ਜੀ, ਉਹਨਾਂ ਦੇ ਛੋਟੇ ਭਰਾ, ਸਾਡੇ ਭਰਾਵਾਂ ਵਾਂਗੂ ਬੜਾ ਸਤਿਕਾਰ ਸਾਡੇ ਮਨ 'ਚ ਇਹਨਾਂ ਤੇ, ਇਹਨਾਂ ਸਾਡਾ ਬੜਾ ਮਾਣ ਕੀਤਾ। ਵਾਹ, ਵਾਹ, ਵਾਹ। ਹਜ਼ੂਰ ਗਰੀਬ ਨਵਾਜ, ਪਵਿੱਤਰ ਸਥਾਨ ਸ੍ਰੀ ਮੰਜਾ ਸਾਹਿਬ ਬਚਨ ਸੁਣਾ ਰਹੇ ਨੇ। ਮੂਸਾ ਪੈਗੰਬਰ ਜੀ ਨੂੰ ਨਾ 90 ਬਚਨ ਮਹਾਰਾਜ ਜੀ ਨੇ ਦੱਸੇ ਕਿ ਇਹ 90 ਬਚਨ ਜਿਹੜੇ ਨਾ, ਇਹਨਾਂ ਵਿੱਚ 30 ਬਚਨ ਉਹ ਨੇ ਜਿਹੜੇ ਸਾਰੀ ਸੰਗਤ ਨੂੰ ਦੱਸ ਦਿਓ ਕਿ ਇਹਨਾਂ ਦੇ ਉੱਤੇ ਚੱਲਣਾ ਹੈ। ਤੇ 30 ਬਚਨ ਨਾ ਉਹ ਨੇ ਜਿਹੜੇ ਜਗਿਆਸੂਆਂ ਨੂੰ ਦੱਸਣੇ ਨੇ, ਜਿਹੜੇ ਇਸ ਮਾਰਗ ਤੇ ਚੱਲ ਪਏ ਨੇ, ਇਹ ਬਚਨ ਉਹਨਾਂ ਵਾਸਤੇ ਨੇ। ਤੇ 30 ਬਚਨ ਸਿਰਫ ਮੂਸਾ ਪੈਗੰਬਰ ਵਾਸਤੇ, ਇਹ ਸਿਰਫ ਉਹਨਾਂ ਵਾਸਤੇ, ਇਹ ਕਿਸੇ ਨੂੰ ਨਹੀਂ ਦੱਸਣੇ। ਤੇ ਸਾਨੂੰ ਕੋਈ ਮਾੜੀ ਮੋਟੀ ਵੀ ਪਾਵਰ ਮਿਲੇ ਨਾ ਤੇ ਸਾਡੇ 'ਚ ਮਾਣ ਆ ਜਾਂਦਾ ਹੈ। ਤੇ ਇਸੇ ਤਰ੍ਹਾਂ ਜਦੋਂ ਮਾਣ ਆ ਜਾਏ ਨਾ ਤੇ ਫਿਰ ਮਹਾਰਾਜ ਜੀ ਉਹਦੀ ਨਿਵਰਤੀ ਵੀ ਕਰ ਦਿੰਦੇ ਨੇ। ਹੁਣ ਮੂਸਾ ਪੈਗੰਬਰ ਜੀ ਜਦੋਂ ਜਾ ਰਹੇ ਨੇ ਨਾ, ਤੇ ਰੂੜੀਆਂ ਦੇ ਉੱਤੇ ਕੋਈ ਸਿੱਖ, ਕੋਈ ਸੰਤ, ਉਹ ਕਹਿ ਰਿਹਾ ਨੇ, ਸਾਧ ਸੰਗਤ ਜੀ,
ਕਰੋ, ਕਰੋ ਤੁਸੀਂ।
ਇਹ ਨੇ ਉਹ 30 ਹੁਕਮ ਜਿਹੜੇ ਮੂਸਾ ਪੈਗੰਬਰ ਜੀ ਨੂੰ ਮਹਾਰਾਜ ਜੀ ਨੇ ਕਿਹਾ ਗੁਪਤ ਰੱਖਣੇ। ਮਾਣ ਤੋੜ ਕੇ ਰੱਖ ਦਿੱਤਾ। ਇੰਨਾ ਮਾਣ ਸੀ ਕਿ ਇਹ 30 ਬਚਨ ਸਿਰਫ ਮੈਨੂੰ ਹੀ ਪਤਾ ਨੇ, ਤੇ ਇਹ ਤੇ ਜਿਹੜੇ ਗਲੀਆਂ 'ਚ ਰੁਲਦੇ ਫਿਰਦੇ ਨੇ, ਉਹ ਇਹ 30 ਬਚਨ ਸੁਣਾ ਰਹੇ ਨੇ। ਤੇ ਫਿਰ ਜਿੱਥੇ ਉਹਨਾਂ ਦੀ ਪਰਮੇਸ਼ਰ ਦੇ ਨਾਲ ਵਾਰਤਾ ਹੁੰਦੀ ਸੀ ਨਾ, ਜਿਸ ਸਥਾਨ ਤੇ ਉਹਨਾਂ ਨੂੰ ਇਹ ਹੁਕਮ ਆਉਂਦਾ ਹੁੰਦਾ ਸੀ, ਉੱਥੇ ਪਹੁੰਚ ਕੇ ਫਿਰ ਮਹਾਰਾਜ ਜੀ ਦੇ ਨਾਲ ਇਹ ਕਿਹਾ ਕਿ ਮਹਾਰਾਜ ਜੀ, ਇਹ ਤੇ ਤੁਸੀਂ ਸਾਨੂੰ ਕਿਹਾ ਸੀ ਕਿ ਇਹ 30 ਬਚਨ ਜਿਹੜੇ ਨੇ, ਇਹ ਸਿਰਫ ਤੁਹਾਨੂੰ ਦੱਸੇ ਨੇ, ਇਹ ਗੁਪਤ ਨੇ। ਤੇ ਇਹ ਤੇ ਉਹ ਗਲੀਆਂ 'ਚ ਫਿਰਦਾ ਸੰਤ ਉਹ ਸੁਣਾਈ ਜਾ ਰਿਹਾ। ਤੇ ਮਹਾਰਾਜ ਕਹਿੰਦੇ, ਮੂਸਾ ਜੀ, ਉਹਦੀ ਗੱਲ ਕੋਈ ਨਹੀਂ ਮੰਨੇਗਾ, ਬਚਨ ਤੁਹਾਡੇ ਹੀ ਮੰਨੇ ਜਾਣਗੇ। ਮਾਨ ਵੀ ਤੋੜ ਦਿੱਤਾ ਤੇ ਪਰਦਾ ਵੀ ਪਾ ਦਿੱਤਾ। ਐਸੇ ਗਰੀਬ ਨਵਾਜ। ਸਾਧ ਸੰਗਤ ਜੀ, ਪਵਿੱਤਰ ਅਸਥਾਨ ਸ੍ਰੀ ਮੰਜਾ ਸਾਹਿਬ ਤੋਂ ਨਾ, ਉੱਥੇ ਤੁਸੀਂ ਕਿਸੇ ਨੂੰ ਮੰਗਣ ਦੀ ਲੋੜ ਨਹੀਂ ਪੈਂਦੀ, ਸਿਰਫ ਜਾਣਾ ਪੈਂਦਾ ਤੇ ਆਪਣੇ ਅੰਦਰ ਰੱਖ ਕੇ ਅਰਦਾਸ ਕਰਨੀ ਹੈ। ਮਹਾਰਾਜ ਕਹਿੰਦੇ, ਉਹ ਕਿਹੜੀ ਭਾਵਨਾ ਹੈ ਜਿਹੜੀ ਤੁਹਾਡੇ ਅੰਦਰ ਹੋਏ ਤੇ ਅਸੀਂ ਪੂਰੀ ਨਾ ਕਰ ਸਕੀਏ? ਤੇ ਆਮ ਧਾਰਨਾ ਪੜ੍ਹਦੇ ਨੇ ਨਾ, ਜਿਨ੍ਹਾਂ ਨੇ ਸਿਦਕ ਤੇਰੇ ਤੇ ਰੱਖਿਆ, ਉਹਨਾਂ ਨੇ ਸਭ ਕੁਛ ਪਾਇਆ ਏ, ਉਹ ਤੇ ਮਲਦੇ ਰਹਿ ਗਏ ਤਲੀਆਂ, ਜਿਨ੍ਹਾਂ ਨੂੰ ਸਿਦਕ ਨਾ ਆਇਆ ਏ। ਐਸੇ ਗਰੀਬ ਨਵਾਜ ਜਿਨ੍ਹਾਂ ਦੇ ਲੜ ਅਸੀਂ ਲੱਗੇ ਆਂ, ਐਸੇ ਸਤਿਗੁਰ। ਤੁਸੀਂ ਮੰਜਾ ਸਾਹਿਬ ਪਵਿੱਤਰ ਸਥਾਨ ਜਦੋਂ ਵੀ ਜਾਓ ਨਾ, ਤੁਹਾਡੇ ਮਨ ਦੀ ਕੋਈ ਐਸੀ ਗੱਲ ਨਹੀਂ ਹੋਏਗੀ ਜਿਹੜੀ ਉੱਥੇ ਟੇਪ 'ਚ ਬਚਨ ਚੱਲਦੇ ਹੋਣ ਤੇ ਤੁਹਾਨੂੰ ਉਹਦਾ ਆਧਾਰ ਨਾ ਮਿਲੇ ਹਰ ਵਕਤ ਹੀ। ਤੇ ਮਾਇਆ ਤੋਂ ਨਿਰਮੋਹ, ਪੰਜਾਂ ਤੋਂ ਮੁਕਤ, ਐਸਾ ਅਕਾਲ ਪੁਰਖ। ਮਹਾਰਾਜ ਜੀ ਬਚਨ ਸੁਣਾ ਰਹੇ ਨੇ, ਕਿਸੇ ਨੇ ਨਾ, ਕੋਈ ਸੰਤ ਆਇਆ ਤੇ ਉਸ ਨੂੰ ਉਹਦਾ ਆਦਰ ਕਰਕੇ ਤੇ ਉਸ ਨੂੰ ਕੁਝ ਭੇਟਾ, ਕਾਫੀ ਭੇਟਾ ਦਿੱਤੀ ਤੇ ਉਸ ਨੇ ਉਹ ਲੈਣ ਤੋਂ ਨਾ ਮਨਾ ਕਰ ਦਿੱਤਾ। ਤੇ ਉਸ ਦੇ ਮਨ ਦੇ ਵਿੱਚ ਇਹ ਗੱਲ ਆਈ ਕਿ ਮੈਂ ਭੇਟਾ ਦਿੱਤੀ ਹੈ ਮਹਾਰਾਜ ਨੂੰ ਤੇ ਇਹਨਾਂ ਨੇ, ਸਾਖੀ ਸੁਣਾ ਰਹੇ ਨੇ ਮਹਾਰਾਜ ਕਿਸੇ ਦੀ। ਉਹਨੇ ਕਿਹਾ ਕਿ ਸੰਤ ਜੀ, ਇੰਨੀ ਮਾਇਆ ਕਿਸੇ ਨੇ ਨਹੀਂ ਜੇ ਦੇਣੀ, ਰੱਖ ਲਓ, ਇੰਨੀ ਮਾਇਆ ਕਿਸੇ ਨੇ ਨਹੀਂ ਜੇ ਦੇਣੀ। ਤੇ ਅੱਗੋਂ ਸੰਤ ਕਹਿੰਦੇ ਨੇ, ਇੰਨੀ ਜੇ ਦੇਣੀ ਕਿਸੇ ਨੇ ਨਹੀਂ ਤੇ ਇੰਨੀ ਛੱਡਣੀ ਵੀ ਕਿਸੇ ਨੇ ਨਹੀਂ। ਤੇ ਇਸੇ ਤਰ੍ਹਾਂ ਨਾ ਕੋਈ ਸੰਤ, ਉਹ ਵੀ ਮਾਇਆ ਤੋਂ ਨਿਰਮੋਹ, ਜਦੋਂ ਕਿਸੇ ਦੇ ਘਰ ਗਏ ਨਾ, ਉਹਨਾਂ ਨੇ ਸੰਤ ਜਾਣ ਕੇ ਉਹਨਾਂ ਦਾ ਆਦਰ ਕੀਤਾ ਤੇ ਸੰਤਾਂ ਨੇ ਅੱਗੋਂ ਜਲ ਦਾ ਗਲਾਸ ਮੰਗਿਆ। ਤੇ ਜਦੋਂ ਜਲ ਆਇਆ ਨਾ, ਘਰ ਵਾਲਿਆਂ ਨੇ ਉਚੇਚ ਕੀਤੀ ਤੇ ਉਹ ਸ਼ਰਬਤ ਬਣਾ ਦਿੱਤਾ। ਤੇ ਹੁਣ ਰੰਗਦਾਰ ਪਾਣੀ ਵੇਖ ਕੇ ਤੇ ਉਹ ਸੰਤ ਮਨ ਭਰ ਰਹੇ।